ਗੁਰਦੁਆਰਾ ਸਾਹਿਬ ਦੇ ਵਿੱਚ ਅੱਗ ਲੱਗਣ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਹੋਈ ਅਗਨ ਭੇਟ। ਤੇ ਗੁਰਾਇਆ ਨੇੜਲੇ ਪਿੰਡ ਅਨੀਹਰ ਵਿਖੇ ਗੁਰੂ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਵਾਪਰੀ ਅੱਗ ਲੱਗਣ ਦੀ ਘਟਨਾ ਕਰਕੇ ਸੰਗਤਾਂ ਦੇ ਹਿਰਦਿਆਂ ਵਲੂ ਧਰੇ ਗਏ। ਤੇ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਪਿੰਡ ਵਿਖੇ 2 ਦਿਨਾਂ ਪਹਿਲਾਂ ਤਾਂ ਨਗਰ ਕੀਰਤਨ ਕੱਢਿਆ ਗਿਆ ਸੀ ਤੇ ਜਿਸ ਤੋਂ ਬਾਅਦ ਐਤਵਾਰ ਨੂੰ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਕਰਵਾਇਆ ਗਿਆ। ਤੇ ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਰਾਤ 10 ਕੁ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਨੂੰ ਬੰਦ ਕਰਕੇ ਗਏ ਸਨ, ਜਿਸ ਤੋਂ ਕੁਝ ਹੀ ਸਮੇਂ ਬਾਅਦ ਹੈ ਗੁਰਦੁਆਰਾ ਸਾਹਿਬ ਦੇ ਸਾਹਮਣੇ ਘਰਦਿਆਂ ਨੇ ਵੇਖਿਆ ਕਿ ਗੁਰਦੁਆਰਾ ਸਾਹਿਬ ਦੇ ਹਾਲ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈ ਤੇ ਜਿਸ ਤੋਂ ਬਾਅਦ ਗੁਰਦੁਆਰੇ ਦੀ ਕਮੇਟੀ ਅਤੇ ਸੰਗਤ ਫੌਰੀ ਤੌਰ ਤੇ ਉੱਥੇ ਪਹੁੰਚੀ, ਪਰ ਉਦੋਂ ਤੱਕ ਅੱਗ ਹੈ ਕਾਫੀ ਭਿਆਨਕ ਗੁਰਦੁਆਰਾ ਸਾਹਿਬ ਦੇ ਵਿੱਚ ਅੱਗ ਲੱਗ ਚੁੱਕੀ ਸੀ ਤੇ ਲੋਕਾਂ ਨੇ ਕਾਫੀ ਜੱਦੋ-ਜਹਿਦ ਕਰਨ ਤੋਂ ਬਾਅਦ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਹੈ ਨੁਕਸਾਨੇ ਗਏ ਸਨ। ਤੇ ਉਹਨਾਂ ਦੱਸਿਆ ਕਿ ਇਹ ਸਾਰਾ ਹਾਦਸਾ ਬਿਜਲੀ ਦੇ ਸ਼ਾਰਟ ਸਰਕਟ ਕਰਕੇ ਵਾਪਰਿਆ ਤੇ ਜਿਸ ਦਾ ਪਤਾ ਪੁਲਿਸ ਨੂੰ ਸਵੇਰੇ 11 ਵਜੇ ਦੇ ਕਰੀਬ ਲੱਗਿਆ ਤੇ ਜਦੋਂ ਪਿੰਡ ਵਾਸੀਆਂ ਨੇ ਉਹਨਾਂ ਨੂੰ ਇਤਲਾਹ ਦਿੱਤੀ ਤੇ ਜਿਸ ਤੋਂ ਬਾਅਦ ਡੀਐਸਪੀ ਫਿਲੌਰ ਭਾਰਤ ਮਸੀਹ ਸਮੇਤ ਗੁਰਾਇਆ ਪੁਲਿਸ ਮੌਕੇ ਤੇ ਪਹੁੰਚੀ ਤੇ ਇਸ ਤੋਂ ਇਲਾਵਾ ਐਸਜੀਪੀਸੀ ਦੀਆਂ ਟੀਮਾਂ, ਸਤਿਕਾਰ ਕਮੇਟੀ ਅਤੇ ਸਿੱਖ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ। ਤੇ ਪੱਤਰਕਾਰ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਨਾਮ ਬੋਲਣਾ ਪਹਿਲਾਂ ਜੀ?
ਹਾਂਜੀ, ਨਾਂ ਦੱਸਿਓ ਜੀ, ਕੀ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਮਤੀਰਥ ਸਿੰਘ ਖਾਲਸਾ, ਪਿੰਡ ਅਨੀਹਰ। ਸਾਡੇ ਪਿੰਡ ਕੱਲ੍ਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕੇ ਭੋਗ ਪਾਏ ਗਏ ਹਨ ਤੇ ਸ਼ਾਮ ਨੂੰ 9-10 ਵਜੇ ਤੋਂ ਬਾਅਦ ਸੰਗਤਾਂ 9-10 ਵਜੇ ਸਾਰਾ ਕੰਮ ਨਿਬੇੜ ਕੇ ਸੇਵਾਦਾਰ ਵੀ ਘਰਾਂ ਨੂੰ ਚਲੇ ਗਏ ਸੀ ਗੁਰਦੁਆਰਾ ਸਾਹਿਬ ਨੂੰ ਜੰਦਾ ਲਾ ਕੇ। ਤੇ 10 ਕੁ ਵਜੇ ਤੋਂ ਬਾਅਦ ਗੁਰਦੁਆਰੇ ਦੇ ਗੁਆਂਢ ਵਾਲਿਆਂ ਨੇ ਦੇਖਿਆ ਵੀ ਗੁਰਦੁਆਰੇ ਦੀ ਬਿਲਡਿੰਗ ਦੇ ਵਿੱਚੋਂ ਧੂੰਆਂ ਨਿਕਲਦਾ ਆ, ਰੌਲਾ ਪਾਇਆ, ਸਾਰੇ ਇਕੱਠੇ ਹੋਏ ਤੇ ਜਦੋਂ ਇਕੱਠੇ ਹੋ ਕੇ ਆ ਕੇ ਦੇਖਿਆ ਵੀ ਅੰਦਰ ਮਹਾਰਾਜ ਦੇ ਅੰਦਰ ਉੱਥੇ ਜਿਹੜਾ ਹਾਲ ਸੀ ਉਹਦੇ ਵਿੱਚ ਅੱਗ ਲੱਗੀ ਹੋਈ ਸੀ। ਮੈਟ ਵਗੈਰਾ ਹੋਰ ਬਹੁਤ ਬਹੁਤ ਸਾਰਾ ਸਮਾਨ ਲੂਹ ਹੋ ਗਿਆ। ਇੱਕ ਬਿਜਲੀ ਦਾ ਬੋਰਡ ਜਿਹੜਾ ਕਿ ਸਪੀਕਰ ਵਗੈਰਾ ਲਾਏ ਹੋਏ ਸੀ ਦਿਨੇ, ਤੇ ਉਸ ਬੋਰਡ ਦੇ ਵਿੱਚੋਂ ਸਾਨੂੰ ਇਹ ਆ ਬਈ ਇਹ ਯਕੀਨ ਆ ਪੂਰਾ ਵੀ ਉਹ ਬੋਰਡ ਦੇ ਵਿੱਚੋਂ ਬਿਜਲੀ ਦਾ ਸ਼ਾਰਟ ਸਰਕਟ ਹੋ ਕੇ ਇਹ ਅੱਗ ਲੱਗ ਗਈ, ਜਿਹਦੇ ਵਿੱਚ ਬਹੁਤ ਮੰਦਭਾਗੀ ਇੱਕ ਘਟਨਾ, ਦੁਰਘਟਨਾ ਹੋਈ ਆ ਕਿ ਮਹਾਰਾਜ ਜੀ ਦੇ ਇੱਕ ਸਰੂਪ ਆ ਜਿਹੜੇ ਉਹ ਬਹੁਤ ਨੁਕਸਾਨੇ ਗਏ ਹਨ। ਤੇ ਸ਼੍ਰੋਮਣੀ ਕਮੇਟੀ ਤੋਂ ਵੀ ਆਏ ਸੀ, ਪੁਲਿਸ ਵੀ ਆਈ ਆ, ਆਪਣੀ ਕਾਰਵਾਈ ਉਹਨਾਂ ਨੇ ਵੀ ਕੀਤੀ ਆ। ਤੇ ਸ਼੍ਰੋਮਣੀ ਕਮੇਟੀ ਤੋਂ ਵੀ, ਅਨੰਦਪੁਰ ਸਾਹਿਬ ਤੋਂ ਵੀ ਸਿੰਘ ਆਏ ਸੀ, ਹੋਰ ਸਿੱਖ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਸਨ, ਮੌਕਾ ਦੇਖਿਆ ਉਹਨਾਂ ਨੇ ਆ ਕੇ। ਜ਼ਿਆਦਾਤਰ ਸਾਰਿਆਂ ਨੇ ਇਹੀ ਪਾਸ ਕੀਤਾ ਵੀ ਇਹ ਜਿਹੜਾ ਇਹ ਘਟਨਾ ਹੋਈ ਆ, ਇਹ ਬੇਅਦਬੀ ਦੀ ਨਹੀਂ ਹੋਈ ਹੈਗੀ, ਦੁਰਘਟਨਾ ਹੋਈ ਆ। ਅੱਗ ਲੱਗਣ ਦੇ, ਸ਼ੋਰਟ ਸਰਕਟ ਦੇ ਨਾਲ ਅੱਗ ਲੱਗਣ ਦੇ ਨਾਲ ਇਹ ਦੁਰਘਟਨਾ ਹੋਈ ਆ, ਜਿਹੜੀ ਬਹੁਤ ਮੰਦਭਾਗੀ ਆ। ਸਾਡੇ ਨਗਰ ਦੀਆਂ ਸਾਰੀਆਂ ਸੰਗਤਾਂ ਨੇ, ਹੁਣ 3 ਕੁ ਵਜੇ ਦਾ ਟਾਈਮ ਹੋ ਗਿਆ, ਸਵੇਰ ਦਾ ਕਿਸੇ ਨੇ ਵੀ ਲੰਗਰ ਨਹੀਂ ਛਕਿਆ, ਨਾ ਇੱਥੇ ਲੰਗਰ ਬਣਾਇਆ। 200 ਬੰਦਾ ਇੱਥੇ, ਬੀਬੀਆਂ ਵੀ ਸਭ ਇੱਥੇ ਦੁੱਖ ਦੇ ਵਿੱਚ ਹਾਜ਼ਰ ਬੈਠੀਆਂ ਹਨ ਤੇ ਬਹੁਤ ਇਹ ਮੰਦਭਾਗੀ ਘਟਨਾ ਹੋਈ ਆ। ਸਾਨੂੰ ਬੜਾ ਇਸ ਗੱਲ ਦਾ ਦੁੱਖ ਵਾ ਤੇ ਅਸੀਂ ਦੁੱਖ ਵੀ ਮਨਾਉਂਦੇ ਆ। ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਵਿੱਚ ਤੇ ਉੱਥੇ ਅਕਾਲ ਤਖਤ ਤੇ ਪੇਸ਼ ਹੋਵਾਂਗੇ। ਜੋ ਵੀ ਸਾਨੂੰ ਅਕਾਲ ਤਖਤ ਦੇ ਵਜੋਂ ਸੇਵਾ ਲਾਈ ਜਾਊਗੀ, ਅਸੀਂ ਉਹ ਸੇਵਾ ਪ੍ਰਵਾਨ ਕਰਾਂਗੇ ਤੇ ਉਹ ਮਹਾਰਾਜ ਜੀ ਦੇ ਸਰੂਪ ਦੁਬਾਰਾ, ਜਿਹੜੀਆਂ ਸਾਡੇ ਇੱਥੇ ਕੋਈ ਕਮੀਆਂ ਪੇਸ਼ੀਆਂ ਹਨ, ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਜੋ ਵੀ ਸਾਡੀ ਕਮੀ ਪੇਸ਼ੀ ਆ ਸਾਨੂੰ ਦੱਸਣਗੇ, ਅਸੀਂ ਉਹਨਾਂ ਨੂੰ ਪੂਰਾ ਕਰਾਂਗੇ ਤੇ ਮਹਾਰਾਜ ਜੀ ਦੇ ਸਰੂਪ ਦੁਬਾਰਾ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਕਰਾਵਾਂਗੇ ਤੇ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਵੀ ਕਰਾਂਗੇ। ਅਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਜਾ ਕੇ ਮਿਲਾਂਗੇ, ਸਾਨੂੰ ਇਹ ਹੁਕਮ ਹੋਇਆ ਤੇ ਇਹ ਸਾਰੀਆਂ ਸੰਗਤਾਂ ਨੂੰ ਪ੍ਰਵਾਨ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਸਰੂਪ ਮਹਾਰਾਜ ਦੇ ਕਿੰਨੇ ਸੀਗੇ ਜੀ ਹੁਣ?
ਦੋ ਸਰੂਪ ਮਹਾਰਾਜ ਜੀ ਦੇ ਸੀਗੇ। ਜਿਹੜੇ ਸਰੂਪ ਸੱਚਖੰਡ ਦੇ ਵਿੱਚ ਬਿਰਾਜਮਾਨ ਸੀ, ਉਹ ਬਿਲਕੁਲ ਠੀਕ ਆ। ਜਿਹੜੇ ਸਰੂਪ ਪਾਲਕੀ ਸਾਹਿਬ ਦੇ ਵਿੱਚ ਸ਼ੋਭਿਤ ਸੀਗੇ, ਉਹਨਾਂ ਨੂੰ ਨੁਕਸਾਨ ਹੋਇਆ। ਸਾਡੇ ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ ਹਰਜਿੰਦਰ ਸਿੰਘ ਲੱਲੀਆਂ ਵੀ ਆਏ ਹਨ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਇੱਥੇ ਆ ਜਾਣ, ਉਹ ਵੀ ਮੌਕਾ ਦੇਖਣ ਆਏ ਹਨ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਤੇ ਹਾਂਜੀ, ਹਾਂਜੀ, ਹੁਣ ਜੀ ਮਹਾਰਾਜ ਦੇ ਸਰੂਪ ਜਿਹੜੇ ਇੱਕ ਤਾਂ ਉਹਨਾਂ ਨੇ ਜੀ ਉੱਥੇ ਗੋਬਿੰਦਵਾਲ ਸਾਹਿਬ ਜਿਹੜੇ ਨੁਕਸਾਨ ਹੋਏ ਆ, ਉੱਥੇ ਭੇਜ ਦੇਣੇ ਆ ਤੇ ਦੂਸਰੇ ਸਰੂਪ ਸੰਘ ਢੇਸੀਆਂ ਸੁਸ਼ੋਭਿਤ ਕਰ ਦੇਣੇ ਆ ਤੇ ਉੱਥੋਂ ਫਿਰ ਜਦੋਂ ਵੀ ਸਾਨੂੰ ਹੁਕਮ ਹੋਊਗਾ, ਅਸੀਂ ਲਿਆ ਕੇ ਗੁਰਦੁਆਰਾ ਸਾਹਿਬ ਜੋ ਵੀ ਕਮੀਆਂ ਪੇਸ਼ੀਆਂ ਉਹ ਪੂਰੀਆਂ ਕਰਨ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਲਿਆ ਕੇ ਉਹ ਸੁਸ਼ੋਭਿਤ ਕਰਾਂਗੇ ਤੇ ਜੋ ਵੀ ਸਾਨੂੰ ਅਕਾਲ ਤਖਤ ਦਾ ਹੁਕਮ ਹੋਊਗਾ, ਉਹ ਅਸੀਂ ਪ੍ਰਵਾਨ ਕਰਦੇ ਹਾਂ ਤੇ ਪ੍ਰਵਾਨ ਕਰਾਂਗੇ ਵੀ।
ਸਰੂਪ ਮਹਾਰਾਜ ਦੇ ਲੈ ਗਏ? ਜਿਹੜਾ ਸਿੰਘ ਸਾਹਿਬ ਕਹਿ ਕੇ ਗਏ ਜੀ, ਕੈਮਰੇ ਨਹੀਂ ਚੱਲ ਰਹੇ, DVR ਨਹੀਂ ਚੱਲ ਰਿਹਾ ਸੀ।
ਹਾਂਜੀ, ਕੁਛ ਕਮੀਆਂ ਹੁੰਦੀਆਂ ਆ ਜੀ। DVR ਸਾਡੇ ਖਰਾਬ ਹੋ ਗਿਆ ਸੀਗਾ। ਸੇਵਾਦਾਰ ਬਹੁਤ ਆ, ਬੀਬੀਆਂ ਬਹੁਤ ਸੇਵਾ ਕਰਦੀਆਂ, ਤਕਾਲਾਂ ਸਵੇਰ ਨੂੰ ਸੇਵਾ ਕਰਦੇ ਆ। ਇਹ ਜਿਹੜਾ ਗੁਰਦੁਆਰਾ ਹੈ, ਕਿਰਤੀ ਸਮਾਜ ਦਾ ਗੁਰਦੁਆਰਾ ਆ। ਗ੍ਰੰਥੀ ਸਿੰਘ ਨੂੰ ਰੱਖਣ ਦੀ ਬਹੁਤੀ ਹਿੰਮਤ ਨਹੀਂ ਸਾਡੀ। ਅਸੀਂ ਬਹੁਤ ਹਿੰਮਤ ਕਰਕੇ ਗੁਰਦੁਆਰੇ ਬਣਾਏ ਆ। ਸਾਡਾ ਗੁਰੂ ਘਰ ਦਾ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ, ਸਾਡਾ ਗੁਰਬਾਣੀ ਦੇ ਨਾਲ ਸਾਡਾ ਪ੍ਰੇਮ ਆ। ਅਸੀਂ ਗੁਰਬਾਣੀ ਦਾ ਸਤਿਕਾਰ ਕਰਦੇ ਕਰਕੇ ਅਸੀਂ ਗੁਰਦੁਆਰਾ ਸਾਹਿਬ ਬਣਾਏ ਆ ਤੇ ਗੁਰਦੁਆਰਿਆਂ ਸੀ ਅਸੀਂ, ਹਾਂ, ਠੀਕ ਆ, ਸਾਡੇ ਵਿੱਚ ਸੰਭਾਲ ਦੀਆਂ ਕੁਛ ਕਮੀਆਂ ਹੈਗੀਆਂ, ਉਹਨਾਂ ਨੂੰ ਅਸੀਂ ਪੂਰਾ ਕਰਾਂਗੇ ਤੇ ਪੂਰਾ ਕਰਕੇ ਅਸੀਂ ਇਹ ਜ਼ਰੂਰ ਬੜੇ ਜਿਹੜੀਆਂ ਸੰਗਤਾਂ ਦੀ ਮੰਗ ਆ, ਅੱਜ ਵੀ ਸੰਗਤਾਂ ਰੋਂਦੀਆਂ ਵੀ ਸੀਆਂ, ਸਵੇਰੇ ਵੀ ਬਹੁਤ ਸੰਗਤਾਂ ਇਹ ਵਾਕਿਆ ਸੁਣ ਕੇ, ਦੇਖ ਕੇ ਬਹੁਤ ਰੋਈਆਂ। ਹੁਣ ਵੀ ਸਾਰੀਆਂ ਸੰਗਤਾਂ ਦੇ ਜਿਹੜੇ ਚਿਹਰੇ ਉਤਰੇ ਆ ਕਿ ਅਸੀਂ ਮਹਾਰਾਜ ਦੇ ਜਿਹੜੇ ਦਰਸ਼ਨਾਂ ਤੋਂ ਵਾਂਝੇ ਹੋ ਗਏ ਆ। ਤੇ ਅਸੀਂ ਇਹ ਵਾਅਦਾ ਕਰਦੇ ਹਾਂ, ਸੰਗਤਾਂ ਨੂੰ ਵੀ ਕਹਿੰਦੇ ਆ ਵੀ ਆਪਾਂ ਇਹ ਪੂਰਾ ਕਰਕੇ ਬਹੁਤ ਛੇਤੀ ਤੁਹਾਨੂੰ ਮਹਾਰਾਜ ਜੀ ਦੇ ਦਰਸ਼ਨ ਆ ਜਿਹੜੇ ਉਹ ਕਰਨ ਦਾ ਸਮਾਂ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮੁਖੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦਾ ਜਥੇਦਾਰ ਸਤੀਸ਼ ਸਿੰਘ ਖਾਲਸਾ ਫਗਵਾੜੇ ਤੋਂ। ਇੱਕ ਸਾਨੂੰ ਸ਼ਾਮੀ ਖਬਰ, ਸਵੇਰੇ ਖਬਰ ਮਿਲੀ ਸੀ ਕਿ ਇੱਕ ਗੁਰੂ ਘਰ ਹੈ ਇੱਥੇ ਅਨੀਹਰ ਦੇ ਵਿੱਚ, ਜਿੱਥੇ ਕਿ ਜੋ ਪਹਿਲੀ ਇਨਫੋਰਮੇਸ਼ਨ ਆਈ ਆ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕਿ ਸ਼ਾਰਟ ਸਰਕਟ ਹੋ ਕੇ ਮਹਾਰਾਜ ਦੇ ਸਰੂਪ ਅਗਨ ਭੇਂਟ ਹੋ ਗਏ ਆ। ਬਹੁਤ ਹੀ ਮੰਦਭਾਗੀ ਗੱਲ ਹੈ ਔਰ ਜਿੰਨੀ ਵੀ ਇਹਨੂੰ ਆਪਾਂ ਨਿੰਦਿਆ ਜਾਵੇ ਕਿ ਕਿਉਂਕਿ ਅਣਗਹਿਲੀਆਂ, ਮੈਂ ਦੇਖੋ ਜੀ, ਪੁਲਿਸ ਨੇ ਭਾਵੇਂ ਨਹੀਂ ਕਿਹਾ ਕਿ ਪਿੰਡ ਦੀ ਅਣਗਹਿਲੀ ਆ, ਮੈਂ ਪਿੰਡ ਦੇ ਸਾਹਮਣੇ ਪਿੰਡ ਦੀ ਅਣਗਹਿਲੀ ਕਹਿ ਰਿਹਾ। ਪਿੰਡ ਦੀ ਅਣਗਹਿਲੀ ਇਸ ਤਰ੍ਹਾਂ ਆ ਕਿ ਮਹਾਰਾਜ ਦਾ ਸਰੂਪ ਉੱਥੇ ਸੀ, ਇਹਨਾਂ ਨੇ ਨਗਰ ਕੀਰਤਨ ਕੱਲ੍ਹ ਕੱਢਿਆ, ਪਰਸੋਂ। ਉਸ ਤੋਂ ਬਾਅਦ ਮਹਾਰਾਜ ਦਾ ਸੁੱਖ ਆਸਣ ਨਹੀਂ ਕੀਤਾ। ਔਰ ਜੋ ਮੇਰੇ ਨਾਲ ਪੱਤਰਕਾਰ ਸਾਹਿਬ, ਮੇਰੇ ਬਾਬਾ ਜੀ ਗਏ ਸੀ ਅੰਦਰ ਨਾਲ, ਤੇ ਅਸੀਂ ਉੱਥੇ ਦੇਖੀਆਂ ਤੀਲਾਂ ਦੀਆਂ ਡੱਬੀਆਂ ਪਈਆਂ ਆ ਉੱਥੇ ਕਾਫੀ, ਮੇਰੇ ਖਿਆਲ 10-12 ਤੀਲਾਂ ਦੀਆਂ ਡੱਬੀਆਂ ਆ, ਅਗਰਬੱਤੀਆਂ ਰੱਖੀਆਂ ਆ। ਠੀਕ ਹੈ, ਅਗਰਬੱਤੀਆਂ ਲਾਉਣੀਆਂ ਜੇ ਉਹਦੀ ਅਸੀਂ ਸਾਂਭ ਸੰਭਾਲ ਨਹੀਂ ਕਰ ਸਕਦੇ, ਸ਼ਾਰਟ ਸਰਕਟ ਵੀ ਹੋ ਸਕਦਾ, ਅਗਰਬੱਤੀਆਂ ਤੋਂ ਵੀ ਅਗਨ ਭੇਟ ਉਧਰ ਨੂੰ ਵੀ ਇਸ਼ਾਰਾ ਹੋ ਸਕਦਾ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਪਿੰਡ ਵਾਲਿਆਂ ਨੂੰ ਵੀ ਕਹਿਣਾ ਇਹ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨ ਦਿਓ, ਕਿਉਂਕਿ ਜਿਹੜਾ ਤੁਹਾਡੇ ਤੇ ਮੱਥੇ ਤੇ ਧੱਬਾ ਲੱਗ ਗਿਆ, ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਜੇ ਸ਼ਾਰਟ ਸਰਕਟ ਆ ਤੁਹਾਡੇ ਤੋਂ ਧੱਬਾ ਲਹਿ ਜਾਊਗਾ। ਕਿਉਂ ਮੈਂ ਕਹਿ ਰਿਹਾ ਜੀ, ਮੇਰੀ ਬੇਨਤੀ ਸੁਣੋ, ਕਿਉਂਕਿ ਲੌਕ ਲਾ ਕੇ ਚਲੇ ਗਏ ਰਾਤ ਨੂੰ, ਕੋਈ ਬੰਦਾ ਕੋਈ ਵੀ ਸ਼ਰਾਰਤ ਕਰ ਸਕਦਾ, ਕੈਮਰੇ ਚੱਲ ਨਹੀਂ ਰਹੇ, DVR ਚੱਲ ਨਹੀਂ ਰਹੇ। ਇੰਨੀਆਂ ਬੇਨਤੀਆਂ ਕਰਦਾ ਕਿ ਪਿੰਡ ਵਾਲਿਆਂ ਨੂੰ ਥੋੜ੍ਹਾ ਸੁਚੇਤ ਹੋਣ ਦੀ ਇਹ 'ਚ ਲੋੜ ਹੈ। ਜੇ ਆਪਾਂ ਮਹਾਰਾਜ ਦਾ ਪ੍ਰਕਾਸ਼ ਸੇਵਾ ਸੰਭਾਲ ਬਹੁਤ ਵਧੀਆ ਤੁਸੀਂ ਕਰ ਰਹੇ ਆ, ਲੇਕਿਨ ਇਹ ਗੱਲਾਂ ਤੋਂ ਵੀ ਸਾਨੂੰ ਸੁਚੇਤ ਹੋਣਾ ਚਾਹੀਦਾ। ਇੱਕ ਬੰਦੇ ਦੀ ਡਿਊਟੀ ਲਾਉਂਦੇ ਉੱਥੇ, ਇੱਕ ਬੰਦਾ ਡਿਊਟੀ ਤੇ ਰਹਿੰਦਾ ਤਾਂ ਕਿ ਇਦਾਂ ਦੀ ਮੰਦਭਾਗੀ ਘਟਨਾ ਨਾ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਦੱਸਿਆ, ਜਿਹੜੇ ਇੱਕ ਅਨੀਹਰ ਗੁਰਦੁਆਰਾ ਸਾਹਿਬ ਜਿਹੜੇ ਆ ਹੋਏ ਜੀ, ਕੀ ਮਾਮਲਾ ਜੀ ਸਾਰਾ?
ਇਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਹੈਗਾ। ਇੱਥੇ ਰਾਤ ਸ਼ਾਰਟ ਸਰਕਟ ਨਾਲ ਜਿਹੜੀ ਹੈਗੀ ਆ ਉਹ ਅੱਗ ਲੱਗ ਗਈ ਸੀ ਗੁਰਦੁਆਰਾ ਸਾਹਿਬ ਦੇ ਅੰਦਰ। ਬਾਹਰੋਂ ਜਿਹੜੇ ਤਾਲੇ ਲੱਗੇ ਹੋਏ ਸੀਗੇ ਤੇ ਉਹਦੇ ਨਾਲ ਜਿਹੜੀ ਮਹਾਰਾਜ ਦਾ ਸਰੂਪ ਸੀਗਾ ਉਹ ਨੁਕਸਾਨਿਆ ਗਿਆ। ਤੇ ਉਹਦੇ ਲਈ
ਕਿੰਨੇ ਵਜੇ ਸਰ ਇਹ ਸਾਰੀ ਹੈਗੀ ਜੀ ਘਟਨਾ?
ਇਹ ਰਾਤ ਦੀ ਘਟਨਾ ਲੱਗਦੀ ਹੈ ਕਿਉਂਕਿ ਲੌਕ ਲੱਗੇ ਸੀਗੇ ਰਾਤ, ਲੌਕ ਲੱਗਣ ਤੋਂ ਬਾਅਦ ਕੋਈ ਆਇਆ ਨਹੀਂ। ਜਦੋਂ ਹੁਣ ਦੇਖਿਆ ਆ ਕੇ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ।
ਸਰ, ਰਾਤ ਦੀ ਘਟਨਾ ਹੈ ਜੀ, ਕਹਿੰਦੇ ਪੁਲਿਸ ਨੂੰ ਇਨਫੋਰਮ ਹੀ ਸਵੇਰੇ 11 ਵਜੇ ਦੇ ਕਰੀਬ ਕੀਤਾ ਗਿਆ ਜੀ।
ਹਾਂ, ਜਦੋਂ ਸਾਨੂੰ ਤੇ ਤਕਰੀਬਨ ਅੱਧਾ ਪੌਣਾ ਘੰਟਾ, ਘੰਟਾ ਕੁ ਪਹਿਲਾਂ ਹੀ ਇੱਕ ਜਿਹੜੀ ਇਨਫੋਰਮੇਸ਼ਨ ਸਾਨੂੰ ਮਿਲੀ ਹੈ, ਉਹਦੇ ਸਾਹਮਣੇ ਅਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਸਾਡੀ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆਂਦੀ ਹੈ।
ਸਰ, ਸੀਸੀਟੀਵੀ ਕੈਮਰੇ ਜ਼ਰੂਰ ਲੱਗੇ ਹੋਏ ਆ, ਪਰ ਕੈਮਰੇ ਵੀ ਕਹਿੰਦੇ ਕਾਫੀ ਟਾਈਮ ਤੋਂ ਬੰਦ ਹੈ ਜੀ। ਸਮੇਂ-ਸਮੇਂ ਤੇ ਪੁਲਿਸ ਵੱਲੋਂ ਹਦਾਇਤਾਂ ਵੀ ਕੀਤੀਆਂ ਗਈਆਂ, ਫਿਰ ਮਾਹਲਾ ਵੀ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਵੀ ਪੁਲਿਸ ਨੇ ਹਦਾਇਤਾਂ ਕੀਤੀਆਂ ਸੀ, ਪਰ ਫਿਰ ਵੀ ਕੋਈ ਲੱਗਦਾ ਨਹੀਂ ਹੈਗਾ ਜਿਹੜੇ।
ਸਾਡੇ ਵੱਲੋਂ ਤੇ ਅਸੀਂ ਹਰ ਕਮੇਟੀ ਨੂੰ, ਹਰ ਗੁਰਦੁਆਰਾ ਸਾਹਿਬ ਦੀ ਜਿੱਥੇ ਜਿੱਥੇ ਵੀ ਮਹਾਰਾਜ ਜੀ ਦਾ ਜਿਹੜਾ ਸਰੂਪ ਬਿਰਾਜਮਾਨ ਆ, ਅਸੀਂ ਜਿਹੜੀ ਨਾ ਲਿਖ ਕੇ ਭੇਜਿਆ ਕਿ ਜਿਹੜੀ ਹੈਗੀ ਆ ਉਹ ਕੈਮਰੇ ਇਨ ਵਰਕਿੰਗ ਕੰਡੀਸ਼ਨ ਚਾਹੀਦੇ ਆ। ਲੇਕਿਨ ਇਹਦੀ ਹੁਣ ਕਮੇਟੀ ਨੂੰ ਪੁੱਛਗਿੱਛ ਕਰਦੇ ਹਾਂ ਅਸੀਂ ਵੀ ਕਿਉਂ ਨਹੀਂ ਜਿਹੜੇ ਇਹਦੇ ਜਿਹੜੇ ਕੈਮਰੇ ਹੈਗੇ ਉਹ ਕਿਉਂ ਨਹੀਂ ਜਿਹੜੇ ਵਰਕਿੰਗ ਦੇ ਵਿੱਚ ਹੈਗੇ।
ਦੇਰੀ ਦਾ ਕਾਰਨ ਕੀ ਮੰਨਦੇ ਸਰ? ਦੇਰੀ ਇਹ ਪੁਲਿਸ ਨਾਲ ਇਹ ਕਿਉਂ ਇਹਨਾਂ ਨੇ ਦੱਸਿਆ ਨਹੀਂ ਹੈਗਾ ਜੀ ਰਾਤ ਦੀ ਘਟਨਾ ਦਾ ਸਵੇਰੇ 11 ਵਜੇ ਤੱਕ?
ਅਸਲ ਵਿੱਚ ਇਹ ਹੈਗਾ ਕਿ ਬਾਹਰੋਂ ਲੌਕ ਲੱਗਾ ਹੋਇਆ ਸੀ ਰਾਤ ਦੇ ਸਮੇਂ ਦਾ ਹੀ, ਤੇ ਮੈਨੂੰ ਇਹ ਜੋ ਲੱਗਦਾ ਵੀ ਇਹਨਾਂ ਨੇ ਸੋਚਿਆ ਵੀ ਇਹ ਕੋਈ ਗੱਲ ਨਹੀਂ ਸੀ, ਆਪਣੇ ਲੈਵਲ ਤੇ ਗੱਲ ਜਿਹੜੀ ਇਹਨੂੰ ਕਰ ਲਵਾਂਗੇ ਫਾਈਨਲ। ਲੇਕਿਨ ਇਹ ਜਦੋਂ ਸਾਡੇ ਧਿਆਨ 'ਚ ਲਿਆਂਦੀ ਗੱਲ, ਅਸੀਂ ਇਮੀਡੀਏਟਲੀ ਜਿਹੜੀ ਆ ਕੇ ਉਹਦੀ ਸਾਰੀ ਮੌਕਾ ਦੇਖਿਆ ਤੇ ਵਾਕਿਆ ਹੀ ਜਿਹੜੀ ਸ਼ੋਰਟ ਸਰਕਟ ਨਾਲ ਜਿਹੜੀ ਉਹ ਅੱਗ ਲੱਗੀ ਆ, ਉਹਦੇ ਵਿੱਚ ਬਕਾਇਦਾ ਉਹਦੀ ਐਵੀਡੈਂਸ ਜਿਹੜੀ ਮੌਜੂਦ ਆ।
ਸਰ, ਕੀ ਕਾਰਵਾਈ ਵਗੈਰਾ ਕੀ ਹੈ ਜੀ ਇਹਦੇ ਬਿਆਨਾਂ ਤੇ ਜੀ?
ਕਾਰਵਾਈ ਜਿਹੜੀ ਹੈਗੀ ਆ ਉਹ ਅਸੀਂ ਪੂਰੀ ਅਜੇ ਤੱਕ ਸਾਨੂੰ 2 ਕੁ ਘੰਟੇ ਲੱਗਣਗੇ, ਅਸੀਂ ਪੂਰੀ ਦੇਖਦੇ ਹਾਂ ਜੇ ਹੋਰ ਵੀ ਛਾਣਬੀਣ ਕਰਦੇ ਹਾਂ ਵੀ ਆਸੇ-ਪਾਸੇ ਵਾਲੇ ਕੈਮਰੇ ਚੈੱਕ ਕਰਨ ਤੋਂ ਬਾਅਦ ਜਿਹੜੀ ਫਾਈਨਲ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕਿਹੜੀ ਨਜ਼ਰ ਨਾਲ ਦੇਖਦੇ ਆ ਕਿ ਇਹ ਕਿਸ?
ਜਿਹੜੇ ਸਰ ਜਿਹੜੇ ਇਹ ਸੀਸੀਟੀਵੀ ਵਗੈਰਾ ਨਹੀਂ ਚੱਲਦੇ ਹੈਗੇ, ਉਹਦੇ ਲਈ ਕਿੱਦਾਂ ਮੰਨਦੇ ਜੀ ਕਮੇਟੀ ਦਾ ਕਿੱਦਾਂ?
ਹਾਂ ਬਿਲਕੁਲ, ਕਮੇਟੀ ਦੀ ਨੂੰ ਪੁੱਛਾਂਗੇ ਅਸੀਂ ਵੀ ਜਿਹੜੀ ਇਹਦੇ ਸੀਸੀਟੀਵੀ ਜਿਹੜੇ ਕੈਮਰੇ ਹੈਗੇ ਕਿਉਂ ਨਹੀਂ ਇਹਨੇ ਵਰਕਿੰਗ ਹੈਗੇ, ਜਦ ਕਿ ਅਸੀਂ ਆਲਰੇਡੀ ਰਿਪੀਟਡਲੀ ਜਿਹੜੀਆਂ ਇੰਸਟਰਕਸ਼ਨ ਜਿਹੜੀਆਂ ਜਾਰੀ ਕਰ ਰਹੇ ਆ ਵੀ ਜਿਹੜੇ ਆ ਹਰ ਇੱਕ ਜਿਹੜੀ ਗੁਰਦੁਆਰਾ ਸਾਹਿਬ ਦੇ ਜਿਹੜੇ ਆ ਕੈਮਰੇ ਹੈਗੇ ਆ ਉਹ ਵਰਕਿੰਗ ਕੰਡੀਸ਼ਨ 'ਚ ਹੋਣੇ ਚਾਹੀਦੇ ਆ।
ਹੁਣ ਆਏ ਹੋਏ ਜੀ ਐਸਜੀਪੀਸੀ ਦੇ ਵੀ ਆਏ?
ਹਾਂਜੀ, ਬਿਲਕੁਲ, ਜਿਹੜੇ ਐਸਜੀਪੀਸੀ ਵੱਲੋਂ ਨੋਮੀਨੇਟਡ ਜਿਹੜੇ ਪਰਸਨ ਹੈਗੇ ਉਹ ਆਏ ਆ ਮੌਕਾ ਤੇ, ਤੇ ਉਹ ਆਪਣੇ ਹਿਸਾਬ ਨਾਲ ਇਸ ਨੂੰ ਦੇਖ ਕੇ ਆਪਾਂ ਹੁਣ ਜਿਹੜੀ ਹੈਗੀ ਸਲਾਹ ਕਰਕੇ ਵੀ ਇਹਨੂੰ ਕਿਸ ਤਰ੍ਹਾਂ ਜਿਹੜਾ ਕਰਨਾ ਹੈਗਾ ਉਹ
ਸਰ, ਸਰੂਪ ਕਿੰਨੇ ਸੀਗੇ ਮਹਾਰਾਜ ਦੇ?
ਆ 21 ਸਰੂਪ ਸੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ।
Yes.
Thank you.